ਸੋ ਦੋਸਤੋ, ਜੇਕਰ ਕੋਈ ਸ਼ਖਸ ਤੁਹਾਨੂੰ ਪਿਆਰ ਕਰਦਾ ਹੈ, ਤੁਹਾਡੇ ਲਈ ਹਰ ਚੀਜ਼ ਕੁਰਬਾਨ ਕਰ ਰਿਹਾ ਔਰ ਤੁਹਾਨੂੰ ਹਰ ਕਿਸੇ ਹਾਲਤ ਦੇ ਵਿੱਚ ਅਸੈਪਟ ਕਰ ਰਿਹਾ, ਚਾਹੇ ਤੁਸੀਂ ਕਿਵੇਂ ਵੀ ਹੋ, ਤਾਂ ਉਹਦਾ ਕਦੇ ਸਾਥ ਨਾ ਛੱਡਿਓ। ਮੈਂ ਇੱਕ ਕਹਾਣੀ ਤੁਹਾਨੂੰ ਸੁਣਾਉਂਗੀ, ਇਹ ਸ਼ਾਇਦ ਤੁਹਾਡੇ ਪੱਲੇ ਪੈ ਜਾਏ। ਇੱਕ ਸਕੂਲ ਦੇ ਵਿੱਚ ਇੱਕ ਨੇਤਰਹੀਣ ਬੱਚਾ ਹੁੰਦਾ ਹੈ, ਉਹ ਬਹੁਤ ਸੋਹਣਾ ਗਾਉਂਦਾ ਹੁੰਦਾ ਹੈ ਤੇ ਜਦੋਂ ਗਾਉਂਦਾ ਹੈ ਤੇ ਸਾਰੇ ਕਲਾਸ ਵਾਲੇ ਕਲੈਪਿੰਗ ਕਰਦੇ ਆ ਤੇ ਬਹੁਤ ਖੁਸ਼ ਹੁੰਦੇ ਨੇ ਕਿ ਇਹਦੀ ਤਾਂ ਆਵਾਜ਼ ਹੀ ਇੰਨੀ ਕਮਾਲ ਦੀ ਹੈ। ਤੇ ਉਹਨੂੰ ਦੇਖਦਿਆਂ ਹੀ ਇੱਕ ਲੜਕੀ ਨੂੰ ਉਹਦੇ ਨਾਲ ਪਿਆਰ ਹੋ ਜਾਂਦਾ ਹੈ ਤੇ ਉਹ ਲੜਕੀ ਉਹਨੂੰ ਅਪਰੋਚ ਕਰਦੀ ਹੈ ਕਿ ਮੈਂ ਤੇਰੇ ਨਾਲ ਪਿਆਰ ਕਰਦੀ ਹਾਂ ਔਰ ਤੂੰ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ ਤੇ ਆਪਾਂ ਵਿਆਹ ਕਰਾਉਣਾ ਚਾਹੁੰਦੇ ਹਾਂ। ਤਾਂ ਫਿਰ ਲੜਕਾ ਕਹਿੰਦਾ ਕਿ ਨਹੀਂ, ਮੈਂ ਵਿਆਹ ਨਹੀਂ ਕਰਾਉਣਾ ਜਿੰਨਾ ਟਾਈਮ ਮੇਰੀਆਂ ਅੱਖਾਂ ਠੀਕ ਨਹੀਂ ਹੁੰਦੀਆਂ। ਲੜਕੀ ਪਿਆਰ ਦੇ ਵਿੱਚ ਪਾਗਲ ਹੁੰਦੀ ਹੈ ਤਾਂ ਕੀ ਹੁੰਦਾ ਹੈ ਕਿ ਲੜਕੀ ਆਪਣੀਆਂ ਅੱਖਾਂ ਉਸ ਲੜਕੇ ਨੂੰ ਦੇ ਦਿੰਦੀ ਹੈ। ਪਤਾ ਲੱਗਦਾ ਹੈ ਕਿ ਜਦੋਂ ਲੜਕਾ ਅੱਖਾਂ ਖੋਲਦਾ ਹੈ ਤੇ ਆਪਣੀ ਪ੍ਰੇਮਿਕਾ ਨੂੰ ਦੇਖਦਾ ਹੈ ਤੇ ਉਹ ਜਦੋਂ ਕਹਿੰਦੀ ਹੈ ਕਿ ਵਿਆਹ ਕਰਾਈਏ, ਉਹਦੀ ਪ੍ਰੇਮਿਕਾ ਅੰਨ੍ਹੀ ਹੋ ਚੁੱਕੀ ਹੁੰਦੀ ਹੈ ਤੇ ਲੜਕਾ ਵਿਆਹ ਤੋਂ ਜਵਾਬ ਦੇ ਦਿੰਦਾ ਹੈ, ਕਹਿ ਦਿੰਦਾ ਹੈ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ। ਫਿਰ ਜਾਂਦੇ ਜਾਂਦੇ ਇੱਕ ਸ਼ਬਦ ਹੀ ਪ੍ਰੇਮਿਕਾ ਕੋਲੇ ਬਚਦਾ ਹੈ, ਉਹ ਕਹਿੰਦੀ ਹੈ ਕਿ ਮੇਰੀਆਂ ਅੱਖਾਂ ਦਾ ਖਿਆਲ ਜ਼ਰੂਰ ਰੱਖ ਲਈਂ। ਸੋ ਦੋਸਤੋ, ਇਹੋ ਜਿਹੇ ਬੰਦੇ ਜੇ ਤੁਹਾਡੇ ਕੋਲ ਹੈਗੇ ਨੇ, ਤੁਹਾਨੂੰ ਇੰਨਾ ਪਿਆਰ ਕਰਦੇ ਨੇ, ਤਾਂ ਉਹਨਾਂ ਦਾ ਖਿਆਲ ਜ਼ਰੂਰ ਰੱਖ ਲਿਆ ਕਰੋ। ਇਹ ਨਾ ਕਰਿਆ ਕਰੋ ਕਿ ਜੇ ਕੋਈ ਬੰਦਾ ਤੁਹਾਡਾ ਕਰ ਰਿਹਾ, ਤੁਹਾਡੇ ਕਰਕੇ ਇੰਨਾ, ਤੁਸੀਂ ਉਹਦੀ ਕਮਜ਼ੋਰੀ ਬਣ ਗਏ ਹੋ ਔਰ ਉਹ ਸ਼ਖਸ ਨੇ ਤੁਹਾਡੇ ਲਈ ਇੰਨਾ ਕੁਝ ਕੀਤਾ ਤਾਂ ਤੁਸੀਂ ਉਹਨੂੰ ਛੱਡ ਕੇ, ਉਹਨੂੰ ਕਮਜ਼ੋਰ ਕਰਕੇ ਤੁਰ ਗਏ। ਸੋ ਪਿਆਰ ਜਿਹੜਾ ਹੈਗਾ ਨਾ, ਉਹ ਕਿਸਮਤ ਵਾਲਿਆਂ ਨੂੰ ਮਿਲਦਾ ਹੈ। ਜੇ ਹੈਗਾ ਤੇ ਸਾਂਭ ਕੇ ਰੱਖ ਲਿਓ।